ਬਹਿ ਜਾਂਦੇ ਜਾ ਕੇ। ਹਾਂ ਚੱਲ।
ਛੱਡ ਦੇ ਬਾਂਹ ਮੇਰੀ, ਮੈਂ ਕਿਤੇ ਨਹੀਂ ਭੱਜ ਚੱਲੀ। ਮੈਨੂੰ ਨਾ ਸੁਣ ਗਿਆ ਸੀ ਮਾਮੀ ਨੇ ਜੋ ਕੁਝ ਵੀ ਤੈਨੂੰ ਕਿਹਾ ਸੀ ਨਾ, ਕਿਤੇ ਧਿਆਨ ਰੱਖੀ ਇਹਦਾ, ਪਰਛਾਵੇਂ ਵਾਂਗੂ ਨਾਲ ਨਾ ਰਹੀਂ, ਕਿਤੇ ਭੱਜ ਹੀ ਨਾ ਜਾਵੇ। ਜੇ ਮੈਂ ਭੱਜਣਾ ਹੁੰਦਾ ਨਾ ਹਰਪ੍ਰੀਤ, ਮੈਂ ਉਦੋਂ ਦੀ ਭੱਜ ਜਾਣਾ ਸੀ ਜਦੋਂ ਦੀ ਮੇਰੀ ਜ਼ਿੰਦਗੀ ਜ਼ਹਿਰ ਬਣ ਚੁੱਕੀ ਹੈ। ਪਰ ਫਿਰ ਵੀ ਮੈਂ ਸਬਰ ਕੀਤਾ ਕਿ ਕੋਈ ਗੱਲ ਨਹੀਂ, ਰੱਬ ਇੱਕ ਨਾ ਇੱਕ ਦਿਨ ਤਾਂ ਮੇਰੀ ਜ਼ਰੂਰ ਸੁਣੂਗਾ।
ਜੇ ਤੂੰ ਸੁਣ ਹੀ ਲਿਆ ਤੇ ਫਿਰ ਹੁਣ ਆ ਜਾ, ਚੱਲ।
ਦੋ ਦਿਨ ਕੰਮ ਕੀ ਮੈਨੂੰ ਕਰਨਾ ਪੈ ਗਿਆ, ਮੌਤ ਹੀ ਪੈ ਗਈ ਹੁੰਦੀ ਜਿੱਦਾਂ ਮੈਨੂੰ। ਗਾਂਹ ਜਾ ਕੇ ਕੀ ਕਰਾਂਗੀ ਮੈਂ? ਮੈਂ ਕਿੱਦਾਂ ਸੋਗ ਪਾ ਕੇ ਬਹਿ ਗਈ ਹੈ, ਜਿੱਦਾਂ ਪਤਾ ਨਹੀਂ ਇਹਦੇ ਕੋ ਕੀ ਖੋਲਿਆ ਹੋਵੇ ਮੈਂ। ਤੋ ਤੁਰ ਪਿਆ ਹੋਣਾ ਮੈਂ, ਕਰ ਲਵਾਂ ਇਹਦੇ ਨਾਲ ਗੱਲ, ਕਿਤੇ ਨਵਾਂ ਹੀ ਤਮਾਸ਼ਾ ਨਾ ਲਾ ਦੇਵੇ। ਕਿੰਨੇ ਟਾਈਮ ਬਾਅਦ ਘਰ ਆਉਣ ਲੱਗਾ ਵਾ। ਹੁਣ ਤੇ ਪੁੱਛੀ ਜਾਂਦੇ ਆ ਕੀ ਗੱਲ ਹੈ, ਛੇਤੀ ਕਿਉਂ ਬੁਲਾ ਲਿਆ, ਛੇਤੀ ਕਿਉਂ ਬੁਲਾ ਲਿਆ। ਕੀ ਦੱਸਾਂ, ਕਿਹਦੇ ਹੱਥ ਪੀਲੇ ਕਰਨ ਲੱਗੀ ਆ। ਹੁਣ ਜਿੱਦਾਂ ਹਰ ਮੇਰੀ ਗੱਲ ਹਾਂ ਚ ਹਾਂ ਮਿਲਾ ਹੀ ਦਿੰਦਾ ਵਾ, ਪਰ ਜੇ ਉਹਨੂੰ ਪਤਾ ਲੱਗ ਗਿਆ ਨਾ ਕਿ ਮੈਂ ਤਾਂ ਵਿਆਹ ਰੱਖਤਾ ਹੈ, ਉਹ ਵੀ ਦੋ ਦਿਨਾਂ ਚ ਇਹਨੂੰ ਤੋਰਨ ਲੱਗੀ, ਕਿਤੇ ਹੋਰ ਹੀ ਨਾ ਬਖੇੜਾ ਖੜਾ ਹੋ ਜੇ। ਉਦਾਂ ਹੋਵੇ ਨਾ ਹੋਵੇ ਖੜਾ, ਪਰ ਇਹਦੇ ਕਰਤੱਵ ਹੋਏ ਨਾ ਜੇ ਇਹਨੇ ਕੋਈ ਉਨੀਕੀ ਕਰਤੀ। ਇਹਨੂੰ ਸਿੱਧੇ ਰਾਹ ਪਾਣਾ ਪੈਣਾ ਹੈ ਕਿ ਆਪਣੇ ਮਾਮੇ ਦੇ ਅੱਗੇ ਨਾ ਕੋਈ ਗੱਲ ਕਰੇ, ਤੇ ਜੇ ਇਹਨੇ ਕਰਤੀ ਨਾ ਤਾਂ ਖਲੇਰਾ ਤਾਂ ਫਿਰ ਪੈਣਾ ਹੀ ਆ, ਤਾਂ ਪੂਰਾ ਹੀ ਪਾਵਾਂਗੀ। ਉੱਤੋਂ ਫੜ ਕੇ ਇਹਨੂੰ ਘਰੋਂ ਬਾਹਰ ਉਹਦੇ ਸਾਹਮਣੇ ਕੱਢਾਂਗੀ। ਜ਼ਰੂਰਤ ਹੋਈ ਨਾ ਤਾਂ ਅੰਦਰ ਵਾੜ ਲਵੇ। ਫਿਰ ਇੱਕ ਵਾਰੀ ਗੱਲ ਕਰ ਲਵਾਂ। ਇੰਨੀ ਗਹਿਰੀ ਨੀਂਦ ਸੁੱਤੀ ਹੋਈ ਸੀ ਕਿ ਭਾਂਡੇ ਖੜਕਦੇ ਪਏ ਨੇ, ਕੋਈ ਬੋਲਦਾ ਪਿਆ, ਕੋਈ ਆਇਆ ਹੈ, ਕੋਈ ਚਲ ਗਿਆ, ਤੈਨੂੰ ਪਤਾ ਹੀ ਨਹੀਂ ਲੱਗਾ ਬੱਚੇ, ਹੈ?
ਕੁਝ ਨਹੀਂ ਮਾਮੀ, ਮੇਰਾ ਧਿਆਨ ਨਹੀਂ ਗਿਆ, ਪਤਾ ਨਹੀਂ ਲੱਗਾ ਕਿਦੋਂ ਬੈਠੀ ਬੈਠੀ ਦੀ ਅੱਖ ਲੱਗ ਗਈ।
ਅੱਛਾ, ਮੇਰੀ ਗੱਲ ਸੁਣ।
ਕੋਈ ਨਾ, ਮੈਂ ਵੇਖ ਲੈਣੀ ਬਾਕੀ ਕੰਮ, ਤੁਸੀਂ ਬੈਠੋ।
ਕਰ ਲਏ ਮੈਂ ਸਾਰੇ ਕੰਮ ਕਰ ਲਏ, ਦੋ ਦਿਨ ਦੀ ਗੱਲ ਹੈ, ਦੋ ਘੜੀਆਂ ਦੀ ਮਹਿਮਾਨ ਰਹਿ ਗਈ ਆ, ਆਰਾਮ ਕਰ ਲਾ, ਅੱਗੋਂ ਜਾ ਕੇ ਕੰਮ ਹੀ ਕਰਨੇ ਆ। ਨਾ ਨਾ, ਉੱਥੇ ਕਿੱਥੇ ਕੰਮ ਕਰੇਂਗੀ? ਤੈਨੂੰ ਪਤਾ ਹੈ? ਇੱਧਰ ਆ, ਮੇਰੇ ਕੋਲ ਆ ਆ।
ਨਹੀਂ, ਮੈਂ ਠੀਕ ਇੱਥੇ ਹੀ।
ਕਾਹਨੂੰ ਘਬਰਾਨੀ ਐ? ਵੇਖ ਸਿਮਰਤ, ਮੈਂ ਨਾ ਤੇਰਾ ਮਾੜਾ ਨਹੀਂ ਕੁਝ ਚਾਹੁੰਦੀ। ਇੱਕ ਨਾ ਇੱਕ ਦਿਨ ਧੀਆਂ ਨੇ ਆਪਣੇ ਘਰ ਜਾਣਾ ਹੀ ਹੁੰਦਾ ਵੈ, ਤੇ ਮੈਂ ਵੀ ਤਾਂ ਉਹੀ ਕਰਨ ਲੱਗੀ ਜੇ ਦੁਨੀਆ ਦੀ ਰੀਤ ਬਣੀ ਆ। ਤੇਰਾ ਵਿਆਹ ਕਰਨ ਲੱਗੀ ਆ, ਅੱਜ ਨਹੀਂ ਤਾਂ ਕੱਲ ਕਰਨਾ ਹੀ ਸੀ। ਤੇ ਰਹੀ ਗੱਲ ਕੰਮ ਕਰਦੀ, ਜਿੰਨਾ ਤੂੰ ਕਰਨਾ ਸੀ ਨਾ ਕਰ ਲਿਆ ਕੰਮ ਇੱਥੇ। ਪਤਾ ਤੈਨੂੰ ਕਿੰਨੇ ਸੌਖੇ ਘਰ ਭੇਜਣ ਲੱਗੀ ਆ? ਹਰ ਚੀਜ਼ ਉਸ ਘਰ ਚ ਹੈਗੀ ਆ, ਨੌਕਰ ਵੀ ਲੱਗੇ ਹੋਏ ਨੇ, ਬਹਿ ਕੇ ਖਾਣਾ ਤੂੰ ਬਹਿ ਕੇ। ਤੈਨੂੰ ਪਿਆਰ ਪਤਾ ਤੇਰੀ ਸੱਸ ਨੇ ਕਿੰਨਾ ਦੇਣਾ ਹੈ?
ਜਿਹੜਾ ਮਾਂ ਦਾ ਪਿਆਰ ਤੂੰ ਲੱਭਦੀ ਰਹੀ ਹੈ ਨਾ ਸਾਰੀ ਉਮਰ, ਮੈਂ ਭਾਵੇਂ ਜਿੰਨਾ ਮਰਜ਼ੀ ਦਿੱਤਾ ਹੋਵੇ, ਦਾਦੀ ਨੇ ਜਿੰਨਾ ਮਰਜ਼ੀ ਦਿੱਤਾ ਹੋਵੇ, ਨਾ ਦਿੱਤਾ ਹੋਵੇ, ਪਰ ਇੱਕ ਮਾਂ ਦਾ ਜਿਹੜਾ ਪਿਆਰ ਹੁੰਦਾ ਨਾ ਅਸਲੀ, ਉਹ ਜਾਂ ਜੰਮਣ ਵਾਲੀ ਦੇ ਦੇਗੀ ਤੇ ਜਾਂ ਤੇਰੀ ਹੁਣ ਸੱਸ ਦੇ ਦੇਗੀ। ਤੇ ਤੇਰੀ ਸੱਸ ਨੇ ਵੇਖੀ ਪੂਰਾ ਦੇਣਾ ਹੀ, ਉਹਨੇ ਸਾਰਾ ਕੋਟਾ ਪੂਰਾ ਕਰ ਦੇਣਾ। ਸੁਣਦੀ ਵੀ ਮੇਰੀ ਗੱਲ?
ਹਾਂਜੀ, ਸੁਣਨੀ।
ਖੁਸ਼ ਰਹਿ, ਹੱਸ ਖੇਡ। ਏਦਾਂ ਮੂੰਹ ਲਮਕਾ ਕੇ ਬਹੇਂਗੀ ਨਾ ਤੇ ਕੋਈ ਨਾ ਕੋਈ ਆਇਆ ਗਿਆ ਤੁਰਿਆ ਫਿਰਦਾ ਪੁੱਛ ਲੇਗਾ ਕੀ ਸੋਟਾ ਵੱਜਾ ਇਹਦੇ ਸਿਰ ਤੇ ਜਿਹੜੀ ਸੁੰਨ ਪਈ ਹੋਈ ਹੈ। ਸਮਝ ਆਈ ਗੱਲ?
ਹਾਂਜੀ, ਮੈਂ ਖੁਸ਼ ਹੀ।
ਚੰਗੀ ਰਹੇਂਗੀ ਭੈਣ ਜੇ ਤੂੰ ਖੁਸ਼ ਰਹੇਂਗੀ, ਨਹੀਂ ਤੇ ਮੇਰੇ ਲਈ ਕੋਈ ਏਡੀ ਵੱਡੀ ਗੱਲ ਨਹੀਂ ਕਿ ਜੇ ਕੋਈ ਮੈਨੂੰ ਪਰੇਸ਼ਾਨ ਕਰਨ ਤੇ ਆ ਜੇ ਤੇ ਮੈਂ ਉਹ ਪਰੇਸ਼ਾਨੀ ਦਾ ਹੱਲ ਨਾ ਕੱਢ ਸਕਾਂ ਬਾਅਦ ਵਿੱਚ। ਸਾਰੇ ਨੱਟ ਪੇਚ ਨਾ ਮੈਨੂੰ ਕੱਸਣੇ ਆਉਂਦੇ ਨੇ। ਪਤਾ ਹੀ ਹੈ ਤੈਨੂੰ ਮੇਰੇ ਬਾਰੇ, ਦੱਸਣਾ ਥੋੜੀ ਹੈ ਮੈਂ ਕੁਝ।
ਹਮ।
ਮੁੱਕਦੀ ਗੱਲ ਕਰਨ ਆਈ ਹਾਂ ਮੈਂ ਤੇਰੇ ਨਾਲ ਹੁਣ। ਰੋਟੀ ਬਣ ਗਈ ਹੈ, ਦਿਲ ਕਰਦਾ ਹੈ ਤੇ ਦੱਸ ਮੈਂ ਪਾ ਕੇ ਲਿਆਦਾ ਨਾ, ਜਦੋਂ ਦਿਲ ਕਰੇ ਪਾ ਕੇ ਖਾ ਲਈ। ਤੇ ਮਾਮਾ ਤੇਰਾ ਨਾ ਆਉਣ ਲੱਗਾ। ਆ ਮੁਸਕਰਾਹਟ ਚਾਹੀਦੀ ਮੈਨੂੰ, ਸੇਮ ਇਹੀ ਆਹੀ ਜਿਹੜਾ ਚਿਹਰਾ ਇੱਕਦਮ ਖਿਲ ਗਿਆ ਨਾ ਮਾਮੇ ਦਾ ਨਾਂ ਸੁਣ ਕੇ, ਇਹ ਚਾਹੀਦਾ ਮੈਨੂੰ ਪੂਰੇ ਦੋ ਦਿਨ ਲਈ, ਜਰਾ ਹੀ ਨਾ ਘਟੇ ਨਾ ਵੱਧ ਜੇ ਭਾਵੇਂ। ਸੁਣ ਲਿਆ? ਤੇ ਦੂਜੀ ਗੱਲ, ਮਾਮੇ ਦੇ ਸਾਹਮਣੇ ਕੋਈ ਉਹੋ ਜੀ ਗੱਲ ਨਹੀਂ ਕਰਨੀ ਜਿਹੜੀ ਮੇਰੇ ਵਾਸਤੇ ਨਾ ਕਲੇਸ਼ ਦਾ ਘਰ ਬਣਾ ਦੇ।
ਉਹੋ ਜੀ ਮਤਲਬ?
ਅੱਜ ਇਹੋ ਜੀਆਂ ਮੇਰੇ ਨਾਲ ਪਰਸੋਂ ਲੱਗੀ ਹੋਈ ਸੀ ਕਰਨ ਤੇ, ਆ ਮੈਂ ਵਿਆਹ ਨਹੀਂ ਕਰਾਣਾ, ਅਜੇ ਕੀ ਲੋੜ ਹੈ, ਮੈਂ ਮੁੰਡਾ ਨਹੀਂ ਵੇਖਿਆ, ਮੈਂ ਘਰ-ਬਾਰ ਨਹੀਂ ਜਾਣਦੀ, ਮੈਨੂੰ ਕੁਝ ਪਤਾ ਹੀ ਨਹੀਂ, ਤੁਸੀਂ ਮੇਰਾ ਰਿਸ਼ਤਾ ਤੈਅ ਕਰਤਾ, ਇੱਕ ਦੋ ਤਿੰਨ ਚਾਰ ਜਿੰਨੀਆਂ ਤੂੰ ਮੇਰੇ ਅੱਗੇ ਛੱਡੀਆਂ ਗੱਲਾਂ। ਸੁਣ ਲਈ ਮੇਰੀ ਗੱਲ? ਮਾਮੇ ਨਾਲ ਨਹੀਂ ਇਹੋ ਜਿਹੀ ਕੋਈ ਗੱਲ ਕਰਨੀ, ਉਹਨੇ ਤੈਨੂੰ ਪੁੱਛਣਾ ਹੈ, ਪੁੱਤ ਮੁੰਡਾ ਕਿੱਦਾਂ ਦਾ? ਉਹ ਮਾਮੀ ਨੇ ਪਸੰਦ ਕੀਤਾ ਹੈ, ਮੈਨੂੰ ਵੀ ਪਸੰਦ ਹੈ, ਆਹੀ ਕਹਿਣਾ ਹੀ। ਤੇ ਜੇ ਮਾਮਾ ਕਵੇ ਵੇਖ ਲਾ ਮਾਮੀ ਦੇ ਡਰ ਨਾਲ ਤਾਂ ਨਹੀਂ ਕਿਤੇ ਹਾਂ ਕੀਤੀ, ਤੇ ਕਹਿਣਾ ਨਹੀਂ ਮਾਮਾ ਜੀ ਇਹ ਤੇ ਮੇਰੀ ਜ਼ਿੰਦਗੀ ਹੈ, ਇੰਨਾ ਤੇ ਹੱਕ ਮੈਨੂੰ ਹੈਗਾ ਨਾ ਕਿ ਇਹ ਫੈਸਲਾ ਮੈਂ ਆਪ ਲਵਾਂ, ਤੇ ਮਾਮੀ ਜੀ ਨੇ ਸਾਰਾ ਪੁੱਛ ਕੇ ਕੀਤਾ ਹੈ। ਕਹਿੰਦੇ ਸੀ ਕਿ ਰਿਸ਼ਤਾ ਚੰਗਾ ਹੈ, ਘਰ-ਬਾਰ ਸੁੱਖ ਹੈ, ਕੱਲਾ ਕੱਲਾ ਮੁੰਡਾ ਹੈ, ਤੇ ਸਿਮਰਤ ਸੁਖੀ ਰਹੇਂਗੀ। ਤੇ ਮੈਂ ਮਾਮਾ ਜੀ ਫਿਰ ਹਾਂ ਕਰਤੀ, ਨਾਲ ਮਾਮੀ ਜੀ ਮੇਰਾ ਮਾੜਾ ਕਰਨ ਨੂੰ ਚਾਹਣਗੇ। ਆਹ ਸ਼ਬਦ ਤੇਰੇ ਮੂੰਹ ਚੋਂ ਨਿਕਲਣੇ ਚਾਹੀਦੇ ਨੇ।
ਸਮਝ ਆ ਗਈ ਗੱਲ? ਹਾਂ, ਸਿਆਣੀ ਹੋ ਗਈ ਹੈ, ਚੰਗਾ ਮੰਦਾ ਸਮਝਣ ਲੱਗ ਪਈ ਹੈ। ਐਸੇ ਗੱਲੋਂ ਤੇ ਮੈਂ ਆਪੇ ਕੰਮ ਲੱਗੀ ਹੋਈ ਹਾਂ। ਸਮਝਦਾਰ ਨੂੰ ਵੈਸੇ ਇਸ਼ਾਰਾ ਹੀ ਬੜਾ ਹੁੰਦਾ ਵੈ, ਤੇ ਤੂੰ ਸਮਝਦਾਰ ਹੈਗੀ ਹੈ।
ਉਹਨਾਂ ਨੇ ਕਦੋਂ ਕੁ ਆਉਣਾ ਵਾ?
ਆ ਜਾਣਗੇ ਹੋਰ ਕੀ ਪਤਾ ਰਸਤੇ 'ਚ ਹੀ ਹੋਵੇ, ਕੀ ਪਤਾ ਥੜਾ ਚੜਦਾ ਹੋਵੇ, ਕੀ ਪਤਾ ਬੱਸੇ ਬੈਠਾ ਹੋਵੇ। ਜਦ ਉਹਨੇ ਫੋਨ ਕਰਤਾ ਸਵੇਰ ਦਾ ਕਿ ਮੈਂ ਪਹੁੰਚ ਚੱਲਿਆ, ਤੇ ਬਸ ਆਂਦਾ ਹੋਣਾ ਮੈਂ। ਤੇ ਤੂੰ ਸ਼ਾਮਾਂ ਨੂੰ ਜਾ ਕੇ ਨਾ ਹੱਥਾਂ 'ਚ ਮਹਿੰਦੀ ਲਵਾਇਆ, ਜਿੰਨੀ ਦਿਲ ਕਰਦਾ ਲਵਾਇਆ, ਇੱਥੋਂ ਤੱਕ ਇੱਥੋਂ ਤੱਕ, ਜਿੱਦਾਂ ਦਾ ਤੇਰਾ ਮਨ ਕਰਦਾ ਉਦਾਂ ਦੀ ਲਵਾਇਆ, ਭਾਰੀ ਤੋਂ ਭਾਰੀ ਲਵਾਇਆ ਜਾ, ਪੈਰਾਂ ਤੇ ਵੀ ਲਵਾ ਲਈ ਤੇ ਹੱਥਾਂ ਤੇ ਵੀ ਲਵਾ ਲਈ। ਚੰਗਾ? ਤੇ ਇੱਕ ਨਜ਼ਰ ਮਾਰ ਲਾ, ਵੈਸੇ ਕਹਿੰਦੇ ਨੇ ਨਜ਼ਰ ਨਹੀਂ ਪਵਾਈ ਦੀ। ਤੇਰਾ ਚੂੜਾ ਜਿਹੜਾ ਲਿਆਂਦਾ ਨਾ, ਜੇ ਤੂੰ ਦੇਖਣਾ ਤੇ ਵੇਖ ਲਾ, ਪਾਣਾ ਤੇ ਤੂੰ ਹੀ ਹੋ ਐ। ਮੈਂ ਕਿਹਾ ਚੱਲ ਪਾਣਾ ਤੂੰ ਐ, ਛੇ ਮਹੀਨੇ ਅੱਠ ਮਹੀਨੇ ਜਿੰਨਾ ਤੇਰਾ ਦਿਲ ਕਰੇ ਉਨੀ ਦੇਰ ਤੂੰ ਪਾਏਂਗੀ ਆਪਣੇ ਹੱਥੀਂ। ਤੇਰੀ ਪਸੰਦ ਦੀ ਚੀਜ਼ ਇੱਕ ਜ਼ਰੂਰ ਰੱਖਾਂ ਵਿੱਚ। ਕੁੜੀਆਂ ਨੂੰ ਸ਼ੌਂਕ ਬੜਾ ਹੁੰਦਾ ਨਾ ਚੂੜੇ ਦਾ। ਵੇਲਾ ਨਾ ਕਹੀਂ ਤੇਰੀ ਪਸੰਦ ਦਾ ਨਹੀਂ ਲਿੱਤਾ, ਤੈਨੂੰ ਬੜਾ ਪਸੰਦ ਆਏਗਾ। ਸਭ ਤੋਂ ਵਧੀਆ ਵਾਲਾ ਲਿੱਤਾ ਹੀ ਮੈਂ ਚੂੜਾ। ਸਮਝ ਆਈ? ਨਵੀਆਂ ਵਿਆਹੀਆਂ ਕੁੜੀਆਂ ਨੂੰ ਸ਼ੌਂਕ ਬੜੇ ਹੁੰਦੇ ਚੂੜੇ ਦੇ ਕਿ ਚੂੜਾ ਸਾਡਾ ਸੋਹਣਾ ਹੋਵੇ। ਚੰਗਾ।
ਚਲੋ ਇਹ ਗੱਲ ਤੋਂ ਤੇ ਚੰਗਾ ਕਿ ਮਾਮਾ ਜੀ ਆਉਣ ਲੱਗੇ ਆ। ਮੈਂ ਤੇ ਇੰਨਾ ਕੁ ਸੋਚ ਕੇ ਬੈਠੀ ਸੀ ਕਿ ਜਦੋਂ ਮਾਮਾ ਜੀ ਆਉਣਗੇ ਉਹਨਾਂ ਨੂੰ ਸਾਰਾ ਕੁਝ ਦੱਸ ਦੂੰਗੀ ਸੱਚ ਕਿ ਮਾਮਾ ਜੀ ਜਿੱਥੇ ਮੇਰਾ ਵਿਆਹ ਕਰਨ ਲੱਗੇ ਨਾ, ਮੈਨੂੰ ਨਹੀਂ ਪਸੰਦ, ਨਾ ਹੀ ਮੈਨੂੰ ਦੱਸਿਆ ਵਾ ਤੇ ਨਾ ਹੀ ਮੈਨੂੰ ਪੁੱਛਿਆ ਵਾ, ਇਹ ਜ਼ਬਰਦਸਤੀ ਮੇਰਾ ਵਿਆਹ ਕਰਨ ਲੱਗੇ ਆ। ਪਰ ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਉਹਨਾਂ ਨੇ ਮੇਰਾ ਮੂੰਹ ਬੰਦ ਕਰਾ ਦਿੱਤਾ ਕਿ ਜੇ ਸਿਮਰਤ ਤੂੰ ਆਪਣੇ ਮਾਮੇ ਨੂੰ ਕੁਝ ਵੀ ਦੱਸਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜੇ ਮੇਰੀ ਪਸੰਦ ਹੀ ਨਹੀਂ ਹੈਗੇ, ਮੈਂ ਨਹੀਂ ਪਸੰਦ ਕਰਦੀ, ਕੌਣ ਆ, ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ, ਤੇ ਆਪਣੀ ਮਰਜ਼ੀ ਕਿਉਂ ਦੇ ਆ ਕਰਨ? ਮੈਨੂੰ ਤੇ ਇੱਕ ਗੱਲ ਤੇ ਆਉਂਦਾ, ਜੇ ਮੈਂ ਬਾਈ ਚਾਂਸ ਮਾਮਾ ਜੀ ਨੂੰ ਦੱਸ ਵੀ ਦਿੱਤਾ, ਹੋ ਸਕਦਾ ਮੇਰਾ ਵਿਆਹ ਉੱਥੇ ਨਾ ਹੋਵੇ, ਪਰ ਮਗਰੋਂ ਮਾਮਾ ਤੇ ਕਦੀ ਕਦੀ ਆਉਂਦਾ ਵਾ ਛੇਆਂ ਚੌਂ ਮਹੀਨਿਆਂ ਬਾਅਦ, ਤੇ ਜੇ ਮਗਰੋਂ ਮਾਮੀ ਮੇਰਾ ਕੀ ਹਾਲ ਕਰੂਗੀ ਤੇ ਮੈਨੂੰ ਪਤਾ ਨਾ। ਅੱਗੇ ਵੀ ਜਦੋਂ ਨਿੱਕੀ ਹੁੰਦੀ ਮੈਂ ਕਹਿੰਦੀ ਹੁੰਦੀ ਸੀ ਨਾ ਕਿ ਮੈਂ ਮਾਮਾ ਜੀ ਨੂੰ ਸ਼ਿਕਾਇਤ ਲਾਉਂਗੀ, ਮਾਮਾ ਜੀ ਨੂੰ ਮੈਂ ਇੱਕ ਗੱਲ ਦੱਸਣੀ ਤੇ ਮਾਮੀ ਨੇ ਮਗਰੋਂ ਮੇਰਾ ਇੰਨਾ ਬੁਰਾ ਹਾਲ ਕਰ ਦੇਣਾ ਕੁੱਟ-ਕੁੱਟ ਕੇ ਕਿ ਹਾਂ ਜਾਂ ਤੂੰ ਹੋਵੇਂ ਕੌਣ ਆਪਣੇ ਮਾਮੇ ਨੂੰ ਗੱਲਾਂ ਦੱਸਣ ਵਾਲੀ। ਜੇ ਮੈਂ ਗੱਲ ਅੱਜ ਕਰ ਵੀ ਦਿੱਤੀ ਉਹਨਾਂ ਨਾਲ ਤੇ ਮਾਮੀ ਨੇ ਮੇਰਾ ਬੜਾ ਜੀਣਾ ਹਰਾਮ ਕਰ ਦੇਣਾ ਬਾਅਦ ਵਿੱਚ। ਇਸ ਤੋਂ ਚੰਗਾ ਕਿ ਇਹ ਸਭ ਹੋਣ ਤੋਂ ਚੰਗਾ ਮੈਂ ਉੱਥੇ ਹੀ ਚੱਲ ਜਾ ਜਿੱਥੇ ਇਹਨਾਂ ਨੇ ਮੈਨੂੰ ਤੋਰਨਾ ਵਾ, ਇਹੋ ਸਹੀ ਆ ਮੇਰੇ ਲਈ। ਘੱਟੋ ਘੱਟ ਇਹ ਦੁੱਖ ਚੋਂ ਤਾਂ ਨਿਕਲੂੰਗੀ ਨਾ, ਇਹੋ ਜਿਹੀ ਜ਼ਹਿਰ ਵਰਗੀ ਜ਼ਿੰਦਗੀ ਜਦੋਂ ਛੁਟਕਾਰਾ ਮਿਲੂਗਾ।
ਉਹ ਕਿੱਥੇ ਹੋ ਸਿਮਰਤ? ਉਹ ਲੱਗਦਾ ਘਰ ਕੋਈ ਹੈਗਾ ਨਹੀਂਗਾ। ਅੰਜੂ ਕਿੱਥੇ ਰਹਿ ਗਈ ਆ? ਉਹ ਘਰ ਦੇ ਮੁਖੀਆ ਸਾਹਿਬ ਆ ਗਏ, ਕਿੱਥੇ ਦਰਸ਼ਨ ਦੋਗੇ?
ਆ ਗਏ ਨੇ ਇਹ, ਬੱਚਾ ਦੇ ਜਾਂਦੇ ਨੇ। ਲੈ ਆ ਗਏ ਜੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਵਧੀਆ ਵਧੀਆ, ਤੂੰ ਸੁਣਾ, ਠੀਕ ਠਾਕ ਘਰ ਬਾਰ?
ਠੀਕ ਹੋ? ਬਹੁਤ ਵਧੀਆ, ਵੇਲੋ ਤੁਹਾਡੇ ਸਾਹਮਣੇ ਹੀ ਆ, ਸ਼ਾਂਤੀ ਬਣੀ ਹੋਈ ਘਰ ਵਿੱਚ।
ਨਾ ਪਾਣੀ ਪੂਣੀ ਲੈ ਆਉਣਾ ਸੀ।
ਹਾਂ ਹਾਂ, ਕੁੜੀ ਨੂੰ ਕਹਿੰਨੀ ਆ। ਆ ਕੁੜੀਏ ਸਿਮਰਤ, ਪੁੱਤ ਕਿੱਥੇ ਹੀ ਆ? ਤੇਰਾ ਮਾਮਾ ਆਇਆ ਈ।
ਹਾਂਜੀ ਮਾਮੀ ਆਈ।
ਆ ਕੋਠੇ ਗਈ ਹੋਣੀ ਨਾ ਜਰਾ, ਕੱਪੜੇ ਕੁਪੜੇ ਸਾਂਭਣ ਡਈ ਸੀ। ਹੋਰ ਕਰਤੇ ਆਏ ਫਿਰ ਤੁਸੀਂ ਯਾਰ ਕੀ ਬੱਸ ਤੇ ਆਏ ਕਿ ਟ੍ਰੇਨ ਤੇ ਹੀ ਆ ਗਏ ਹੋ?
ਉਹ ਬੜਾ ਖੱਜਲ ਹੋਇਆ, ਤੈਨੂੰ ਮੈਂ ਕੀ ਦੱਸਾਂ, ਬੱਸ ਤੇ ਹੀ ਫੇਰਾ ਕਰਦਾ ਪਿਆ ਸਾਰਾ।
ਦੱਸ, ਮੈਂ ਕੀ ਕਹਿੰਨੀ ਸਾਂ ਤੁਹਾਨੂੰ, ਅੱਗੇ ਵੀ ਪਿਛਲੀ ਵਾਰੀ ਵੀ ਕਿਹਾ ਆ, ਛੱਡ ਦੋ ਹੁਣ ਇੰਨੇ ਦੇਰ ਦੇ ਫੇਰੇ ਲਾਣੇ, ਘਰ ਕੁੜੀ ਜਵਾਨ, ਮੈਂ ਇਕੱਲੀ ਕੀ ਕੀ ਧਿਆਨ ਰੱਖਾਂ। ਹੁਣ ਇੱਥੇ ਕੰਮ ਸੈੱਟ ਕਰ ਲਓ ਆਪਣਾ।
ਕੋਈ ਨਾ ਕੋਈ ਨਾ, ਸੋਚਦੇ ਆ। ਹਰਪ੍ਰੀਤ ਕਿੱਥੇ ਆ? ਉਹ ਨੀ ਵੇਖਣ ਦੀ।
ਹਰਪ੍ਰੀਤ ਗਈ ਜੇ, ਉਹ ਜਰਾ ਕਾਲਜ ਵੱਲ ਗਈ ਜੇ, ਨਵੇਂ ਐਡਮਿਸ਼ਨ ਹੋਏ ਨਾ ਹੁਣ, ਤੋਂ ਪਤਾ ਨਹੀਂ ਕਾਹਦਾ ਕੁਛ ਪੇਪਰ ਉੱਪਰ, ਮੈਨੂੰ ਤਾਂ ਸਮਝ ਨਹੀਂ, ਕੋਈ ਕੰਮ ਹੀ ਗਈ ਸੀ ਕਰਨ ਵਾਸਤੇ। ਕਹਿੰਦੀ ਮੰਮੀ ਮੈਂ ਆ ਜਾਵਾਂਗੀ। ਮੈਂ ਉਹਨੂੰ ਕਿਹਾ ਸੀ ਤੇਰਾ ਪਿਓ ਆਉਣ ਵਾਲਾ ਹੈ। ਤੇ ਮੈਂ ਦੱਸ, ਮੈਂ ਥੋੜੀ ਜਾਣਾ ਹੁੰਦਾ ਕਾਲਜ, ਚੰਗੀ ਲੱਗਦੀ ਆ ਭਲਾ?
ਤੇ ਕੱਲੀ ਗਈ ਤੂੰ, ਨਾਲ ਨਹੀਂ ਗਈ?
ਉਹ ਮੈਨੂੰ ਖੜਦੀ ਨਾਲ। ਲੈ ਪੁੱਤ, ਮਾਮਾ ਆਇਆ ਈ ਤੇਰਾ, ਮਿਲ ਲਾ, ਆ ਜਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਉਹ ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂਜੀ ਵਧੀਆ।
ਤੇ ਬਹਿ ਜਾ, ਬਹਿ ਜਾ। ਠੀਕ ਹੀ ਹੈ, ਤੁਹਾਡੇ ਸਾਹਮਣੇ ਵੇਲੋ, ਚਿਹਰੇ ਦੀ ਰੌਣਕ ਤਾਂ ਵੇਖੋ ਚਾਰ ਗੁਣਾ ਵਧੀ ਹੋਈ ਕਿਤੇ।
ਨਾ ਤੇਰੇ ਨਾਲ ਨਾਰਾਜ਼ ਆ ਮੈਂ।
ਕਿਉਂ?
ਤੇਰੇ ਹੁਣ ਫੋਨ ਘੱਟ ਹੀ ਆਉਂਦੇ, ਕੀ ਗੱਲ ਆ? ਉਹ ਠੀਕ ਤੇ ਹੈਗੀ ਪੁੱਤ?
ਹਾਂਜੀ।
ਠੀਕ ਹੈ, ਦੱਸੋ ਹੁਣ ਕੁੜੀਆਂ ਸਿਆਣੀਆਂ ਹੋ ਜਾਣ, ਜੇ ਉਹਨੇ ਪੜ੍ਹਾਈ ਵੱਲ ਨਹੀਂ ਇੰਨਾ ਧਿਆਨ ਦਿੱਤਾ, ਤੁਹਾਨੂੰ ਕੰਮ ਕੁੰਮ ਤੇ ਉਹਦਾ ਸਿਖਾਉਣਾ ਮੇਰਾ ਫਰਜ਼ ਬਣਦਾ ਨਾ। ਮੇਰੀ ਗੱਲ ਸੁਣੋ ਸਰਦਾਰ ਸਾਹਿਬ, ਲੋਕਾਂ ਨੇ ਪਤਾ ਹੀ ਕਹਿਣਾ, ਮਾਂ ਤੇ ਹੀ ਨਹੀਂ ਸੀ ਨਾ ਦਾਦੀ ਚੱਜ ਦੀ ਨਿਕਲੀ, ਮਾਮੀ ਨੇ ਵੀ ਕੁੜੀ 'ਚ ਕੋਈ ਗੁਣ ਨਾ ਪਾਇਆ। ਮੈਂ ਤਾਂ ਦਿਨ ਰਾਤ ਨੂੰ ਕੰਮ ਹੀ ਸਿਖਾਉਣ ਤੇ ਲੱਗੀ ਰਹਿੰਦੀ। ਲੋਕੀ ਸਮਝਦੇ ਨੇ ਖਰੇ ਕੰਮ ਲੈਂਦੀ ਹੈ, ਪਰ ਪੁੱਛ ਲਓ ਕੰਮ ਦੀ ਗੁਣਾਂ ਦੀ ਪੂਰੀ ਭਰ ਗਈ ਹੈ। ਇੰਨੇ ਨੇ ਗੁਣ ਹੈ, ਕਿਤੇ ਅਚਾਰ ਪਾਉਂਦੀ ਇੰਨੇ ਤਰ੍ਹਾਂ ਦੇ, ਕਿਤੇ ਘਰ ਹੀ ਮਸਾਲੇ ਪੀਸ ਲੈਂਦੀ ਹੈ। ਮੈਂ ਕਹਿੰਦੀ ਕਿਤੇ ਹਰਪ੍ਰੀਤ ਨੂੰ ਵੀ ਇਹਦੇ ਕੋਈ ਅਕਲ ਹੁਣ ਲੈਣੀ ਚਾਹੀਦੀ, ਬਹੁਤ ਸਿਆਣੀ ਸਾਡੀ ਇਹ ਕੁੜੀ ਹੋ ਗਈ ਹੈ।
ਨਾ ਮੈਂ ਤੈਨੂੰ ਕਿਹਾ ਸੀ ਇਹਨੂੰ ਟਿਊਸ਼ਨ ਸੈਂਟਰ ਪਾਵੇਂ, ਕੁਝ ਸਿੱਖੇ, ਕੋਈ ਥੋੜਾ ਬਹੁਤਾ ਪੜ੍ਹ ਲਿਖ ਲਵੇ।
ਓ ਚਲੋ ਕੋਈ ਨਾ, ਫਿਰ ਕੀ ਆ, ਚੱਲ ਜਿਆ ਕਰੇਗੀ। ਪੜ੍ਹ ਕੇ ਨਾਲ ਕਿੱਥੇ ਇਹਨੇ ਲੱਗਣਾ ਦੱਸੋ? ਮਾੜੀ ਜਿਹੀ ਪੜ੍ਹਾਈ ਕਰਕੇ ਕੀ ਕਰ ਲੇਗੀ? ਆਪਣਾ ਨਾਂ ਲਿਖਣਾ ਆਉਂਦਾ, ਕਾਗਜ਼ ਪੱਤਰ ਪੜ੍ਹਨਾ ਆਉਂਦਾ, ਨਹੀਂ ਬਹੁਤ ਹੈ ਬੱਚੇ ਵਾਸਤੇ। ਨਾਲ ਵੇਖੋ ਨਾ, ਪੂਰੇ ਗੁਣ ਹੈਗੇ ਆ। ਇੱਕ ਘਰ ਵਿੱਚ ਜਦੋਂ ਜਾ ਕੇ ਵਿਆਹੀ ਜਾਏਗੀ, ਇੱਕ ਚੰਗੀ ਵਾਈਫ ਕਵਾਏਗੀ, ਸਮਝੋ ਸਭ ਗੁਣ ਹੈਗੇ ਨੇ। ਤੇ ਵੇਖਿਆ ਤਾਰੀਫ ਵੀ ਮੇਰੀ ਹੋਣੀ ਸਭ ਤੋਂ ਜ਼ਿਆਦਾ, ਮਾਮੀ ਨੇ ਸਿਖਾਇਆ, ਕਿਤੇ ਨਾਨਕਿਆਂ ਦੀ ਵੀ ਇੱਥੋਂ ਹੀ ਹੋਣੀ ਹੈ, ਬੱਲੇ ਬੱਲੇ।
ਹਾਂ ਹਾਂ, ਮੈਂ ਜਾਣਦਾ, ਤੇਰੀ ਤਾਰੀਫਦਾਰੀ ਹੋਣੀ ਸਾਰੀ। ਆ ਮੈਂ ਤੁਹਾਡੇ ਤਿੰਨਾਂ ਵਾਸਤੇ ਸੂਟ ਲੈ ਕੇ ਆਇਆ।
ਹਾਂ ਤੇ ਹੋਰ ਕੀ। ਅੱਛਾ ਦਿਖਾਇਓ।
ਫੇਰ ਮੇਰਾ ਫਿੱਕੇ ਰੰਗ ਦਾ ਸੂਟ ਚੁੱਕ ਲਿਆਂਦਾ ਜੇ।
ਨਾ ਹੁਣ ਤੇਰੀ ਉਮਰ ਹੋ ਗਈ, ਤੂੰ ਗੂੜੇ ਸੂਟ ਪਾਉਣੇ ਆ?
ਆ ਤੇ ਮੈਂ ਪਾਇਆ ਵੇ ਕਿੱਡਾ ਸੋਹਣਾ ਲੱਗਦਾ, ਪਤਾ ਲੱਗਦਾ ਨਹੀਂ ਤੁਹਾਨੂੰ ਕੱਖ ਵੀ।
ਧੀਆਂ ਵਿਆਹੁਣ ਵਾਲੀਆਂ ਹੋਈਆਂ, ਉਹ ਗੂੜੇ ਸੂਟ ਛੱਡ ਦੇ।
ਹੂੰ, ਉਹਦੇ ਨਾਲ ਕੀ ਹੁੰਦਾ? ਬੱਚੇ ਵਿਆਹਣ ਵਾਲੇ ਹੁਣ ਤੇ ਗੂੜੇ ਕੱਪੜੇ ਪਾਣੇ ਬੰਦ ਕਰ ਦਿੱਤੇ ਨੇ। ਆਹ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਭਲਾ? ਮੈਂ ਵੀ ਪੜ੍ਹੀ ਹੋਈ ਆ, ਸੱਤ ਜਮਾਤਾਂ ਕੀਤੀਆਂ ਮੈਂ, ਮੈਨੂੰ ਵੀ ਪਤਾ ਹੈ ਚੰਗਾ ਮਾੜਾ ਲਿਖਿਆ ਕੀ ਹੁੰਦਾ ਵੈ, ਰਿਵਾਜ ਕੀ ਚੱਲਦੇ ਨੇ, ਕਿਤਾਬਾਂ 'ਚ ਸਾਰਾ ਪੜ੍ਹਿਆ ਵੈ।
ਹਾਂ ਹਾਂ ਮੈਂ ਜਾਣਦਾ, ਤੇਰੀ ਮਾਂ ਨੇ ਘਰੇ ਪੀ ਐਚ ਡੀ ਕਰਾਈ ਤੈਨੂੰ।
ਆਹੋ ਕਰਾਈ ਐ, ਉਹੀ ਪੀ ਐਚ ਡੀ ਵਾਲੀ ਦੀ ਅਹ, ਬਣਾਈਆਂ ਰੋਟੀਆਂ ਤੇ ਅਚਾਰ ਤੇ ਚਟਨੀਆਂ ਖਾਂਦੇ ਭਰ ਭਰ ਕੇ, ਆਂਦੇ ਕਲੇਸ਼ ਪਾ ਲਿਆ ਵੈ। ਕੋਈ ਹੈ ਹੀ ਨਹੀਂ, ਮੈਨੇ ਟਾਈਮ ਬਾਅਦ ਆਇਆ, ਚੌ ਮਹੀਨਿਆਂ ਬਾਅਦ ਕਿਤੇ ਜਨਾਨੀ ਨਾਲ ਚੱਜ ਨਾਲ ਗੱਲ ਕਰ ਲਾ ਕੋਈ।
ਨਾ ਇਹ 'ਚ ਕਿਹੜਾ ਕਲੇਸ਼ ਹੋ ਗਿਆ? ਮੈਂ ਤਾਂ ਨੋਰਮਲ ਤੇਰੇ ਨਾਲ ਗੱਲ ਕਰਨ ਡਿਆ।
ਹੂੰ, ਤੁਸੀਂ ਬਾਹਰ ਹੀ ਚੰਗੇ, ਉੱਥੇ ਨਾ ਕੰਮ ਸੈੱਟ ਕਰਿਓ, ਉੱਥੇ ਹੀ ਰਹੋ ਤੁਸੀਂ। ਆ ਜਾ ਕਰੋ, ਮਹੀਨਾ ਗੇੜਾ ਲਾ ਜਾ ਕਰੋ, ਮੈਂ ਤਾਂ ਚੰਗੀ ਏਦਾਂ ਹੀ ਐਵੇਂ ਹੀ। ਜਾ ਅਹ, ਚਾਹ ਬਣਾ ਲਿਆ ਪੁੱਤ।
ਉਹ ਕੋਈ ਗੱਲ ਨਹੀਂ, ਬਹਿ ਲੈਂਦੇ। ਕਾਹਦੀਆਂ ਕਾਹਲੀਆਂ ਕਾਹਦੀਆਂ ਕਾਹਲੀਆਂ, ਪੀ ਲੈਂਦੇ ਚਾਹ ਵੀ।
ਚਾਹ ਨਹੀਂ ਪੀਣੀ? ਹੂੰ,
ਧੀ ਮੈਨੂੰ ਬਹਿ ਤੇ ਲੈਂਦੇ ਮੇਰੇ ਕੋਲ।
ਬੈਠੀ ਆ, ਇੱਥੇ ਹੀ ਆ, ਹੁਣ ਇੱਥੇ ਹੀ ਹੋ ਤੁਸੀਂ। ਲੈ ਕੇ ਆਏ ਨਾ ਪੂਰੇ ਇੱਕ ਮਹੀਨੇ ਦੀ ਛੁੱਟੀ ਕਿ ਨਹੀਂ, ਕਿ ਜਾਣਾ ਵਿੱਚੋਂ ਫੇਰ?
ਆ ਛੁੱਟੀ ਆ।
ਚਲੋ ਚੰਗਾ, ਕਿਤੇ ਸ਼ੁਕਰ ਹੈ ਕਿਤੇ ਤੁਹਾਨੂੰ ਵੀ ਧਿਆਨ ਆਇਆ। ਜਾ ਪੁੱਤ ਚਾਹ ਧਰ ਜਾ ਕੇ। ਕੋਈ ਨਾ ਲਿਹਾਜ਼ ਕਰ ਲਿਆ ਕਰੋ ਬੱਚਿਆਂ ਦੇ ਸਾਹਮਣੇ, ਬੱਚੇ ਨਹੀਂ ਫਿਰ ਇੱਜ਼ਤ ਕਰਦੇ ਜਦੋਂ ਵੱਡੇ ਆਪਸ ਚ ਲੜਨ। ਮੈਂ ਤਾਂ ਜਰਾ ਹੀ ਨਾ ਤੁਹਾਨੂੰ ਕੁਝ ਨਹੀਂ ਕਹਿੰਦੀ ਤੇ ਤੁਸੀਂ ਮੇਰੀ ਡੰਡ ਲਾ ਕੇ ਰੱਖ ਦਿੰਦੇ ਹੋ।
ਨਾ ਤੈਨੂੰ ਮੇਰੇ ਚਿਹਰੇ ਤੋਂ ਲੱਗਣ ਨਾ ਕਿ ਮੈਂ ਤੇਰੇ ਨਾਲ ਲੜ ਰਿਹਾ? ਮੈਂ ਤਾਂ ਨੋਰਮਲ ਗੱਲ ਕੀਤੀ ਆ, ਟੁੱਟ ਕੇ ਤੇ ਤੂੰ ਪੈ ਰਹੀ ਆ।
ਆਹੋ ਮੈਂ ਲੜਾਕੀ, ਮੇਰੀ ਮਾਂ ਨੇ ਲੜਾਕੀ ਤੋਰਤੀ ਸੀ ਭੋਲੇ ਭਾਲੇ ਨਾਲ, ਹੈਨਾ? ਫਸ ਤੇ ਮੈਂ ਗਈ। ਮੇਰੀ ਭੂਆ ਦਾ ਸਿਆਪਾ ਆਇਆ ਜਿਹਨੇ ਮੈਨੂੰ ਭੋਲੀ ਭਾਲੀ ਨੂੰ ਤੁਹਾਡੇ ਪੱਲੇ ਪਾਤਾ। ਵਿਚੋਲਿਆਂ ਦਾ ਬੇੜਾ ਗਰਕ ਹੋ ਜੇ ਨਾਲ ਲੱਗ ਕੇ, ਜਿਹਨੇ ਭੂਆ ਨੂੰ ਕਿਹਾ ਸੀ ਰਿਸ਼ਤਾ ਕਰਦੇ। ਮੈਂ ਤਾਂ ਸਿੱਧਰੀ ਜੀ ਕਦੀ ਬੋਲੀ ਨਹੀਂ, ਹਰ ਵਕਤ ਮੇਰੀ ਬੇਇੱਜ਼ਤੀ ਕਰਦਾ ਰਹਿੰਦਾ ਹਰ ਇੱਕ ਦੇ ਵਿੱਚ।
ਉਹ ਚੱਲ ਬੱਸ ਕਰ ਜਾ, ਨਾ ਚਿਰਾਂ ਬਾਅਦ ਫੇਰ ਸ਼ੁਰੂ ਹੋ ਗਈ ਆ।
ਇਹ ਤੂੰ ਸ਼ੁਰੂ ਕਰਾਇਆ, ਮੈਂ ਥੋੜੀ ਕੀਤਾ ਵਾ।
ਚੱਲ ਬੱਸ ਕਰ ਜਾ, ਤੇਰਾ ਨਾਟਕ ਮੈਂ ਪੰਜਾਂ ਸਾਲਾਂ ਤੋਂ ਜਾਣਦਾ।
ਆਹੋ ਮੈਂ ਹੀ ਨਾਟਕਬਾਜ਼ ਆ, ਤੁਸੀਂ ਤਾਂ ਚੰਗੇ ਹੋ, ਸਾਰਾ ਸਾਰਾ ਦਾ ਸਾਰਾ ਟੱਬਰ ਤੁਸੀਂ ਚੰਗੇ ਹੋ।
ਉਹ ਚੁੱਪ ਕਰਨਾ ਕਿ ਮੈਂ ਜਾਵਾਂ ਇੱਥੋਂ ਹੁਣ?
ਨਹੀਂ ਜਾਈ ਨਾ, ਲੋੜ ਹੈਗੀ ਤੇਰੀ ਇੱਥੇ।
ਨਾ ਕਿਹੜਾ ਐਡਾ ਜ਼ਰੂਰੀ ਕੰਮ ਪੈ ਗਿਆ ਸੀ ਕਿ ਛੇਤੀ ਆ ਜਾਓ ਘਰ? ਨਾ ਬੱਚਿਆਂ ਵਾਸਤੇ ਕਮਾਈ ਦਾ, ਕੱਲ ਨੂੰ ਉਹਨਾਂ ਦਾ ਵਿਆਹ ਕਰਨਾ, ਉਹ ਕੁਝ ਚਾਰ ਪੈਸੇ ਜੁੜਨਗੇ ਫੇਰ ਹੀ ਵਿਆਹਾਂਗੇ ਕੁੜੀਆਂ। ਕੀ ਗੱਲ ਹੋ ਗਈ?
ਮੇਰੀ ਗੱਲ ਸੁਣ ਲਓ, ਮੈਂ ਨਾ ਕਰਨ ਲੱਗੀ ਤੁਹਾਡੇ ਨਾਲ ਬੜੀ ਇੱਕ ਜ਼ਰੂਰੀ ਗੱਲ, ਤੇ ਧਿਆਨ ਨਾਲ ਤੇ ਆਰਾਮ ਨਾਲ ਸੁਣਿਓ, ਕਾਹਲੇ ਨਾ ਮੇਰੇ ਨਾਲ ਪੈਣਾ। ਮੈਂ ਵਿੱਚੇ ਗੱਲ ਛੱਡ ਦੇਣੀ ਜੇ ਤੇ ਫਿਰ ਮੈਂ ਤੁਹਾਡੀ ਇੱਕ ਨਹੀਂ ਜੇ ਸੁਣਨੀ।
ਉਹ ਬੋਲ, ਗੱਲ ਕਰਨੀ ਕੀ ਆ?
ਹਾਂ, ਮੈਨੂੰ ਨਾ ਰਿਸ਼ਤਾ ਆਇਆ ਬੜਾ ਸੋਹਣਾ ਕੁੜੀ ਵਾਸਤੇ, ਬੜੇ ਹੀ ਚੰਗੇ ਘਰ ਦਾ, ਕੱਲਾ ਕੱਲਾ ਮੁੰਡਾ। ਮੈਂ ਕਹਿੰਨੀ ਅੱਗੇ ਪਿੱਛੇ ਕੋਈ ਹੈ ਹੀ ਨਹੀਂ ਕਮਾ ਤੋਂ ਇਲਾਵਾ। ਪਿਓ ਹੈਗਾ ਉਹ ਪ੍ਰਦੇਸ਼ 'ਚ ਹੀ ਰਹਿੰਦਾ ਵਾ ਕਿਤੇ ਬਾਹਰ ਬੂਰ, ਪਤਾ ਨਹੀਂ ਕਿਹੜੀ ਜਗ੍ਹਾ। ਕੋਈ ਗੱਲ ਨਹੀਂ, ਕੋਈ ਉੱਥੇ ਬਾਤ ਨਹੀਂ, ਕੋਈ ਹਿੜਕ ਨਹੀਂ, ਕੋਈ ਝਿੜਕ ਨਹੀਂ, ਚੰਗੀ ਜਾਇਦਾਦ, ਚੰਗੀ ਪੈਲੀ ਲੱਗਦੀ, ਸਭ ਕੁਝ ਵਧੀਆ। ਜਿਹਨੂੰ ਕਹਿੰਦੇ ਨੇ ਇੱਕ ਧੀ ਵਾਸਤੇ ਮਾਂ ਚਾਹੁੰਦੀ ਵੇਖਣਾ, ਉਹ ਮੈਂ ਮਾਮੀ ਨੇ ਮਾਂ ਬਣ ਕੇ ਸੋਚਿਆ ਤੇ ਉਹੀ ਕਰਨ ਲੱਗੀ ਜੇ ਸਿਮਰਤ ਆਪਣੀ ਵਾਸਤੇ।
ਨਾ ਤੂੰ ਏਡਾ ਵੱਡਾ ਫੈਸਲਾ ਲੈ ਲਿਆ ਵਾ, ਉਹ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ।
ਨਾ ਮੈਂ ਕੰਧਾਂ ਨੂੰ ਕਹਿ ਨਹੀਂ ਕਿ ਭੂਤ ਨੂੰ ਕਹਿ ਨਹੀਂ ਗਏ, ਤੁਹਾਨੂੰ ਹੀ ਕਹਿਣੀ।
ਉਹ ਤੂੰ ਮੈਨੂੰ ਹੁਣ ਦੱਸਣ ਨਹੀਂ ਆ ਤਾਂ ਪਹਿਲਾਂ ਕਿਉਂ ਨੀ ਗੱਲ ਕੀਤੀ?
ਆਹੋ
ਜਾਂ ਮੈਂ ਪਹਿਲਾਂ ਆਏਗਾ ਮੁੰਡਾ ਤੇ ਵੇਖ ਲੈਂਦਾ, ਘਰ ਬਾਰ ਤੇ ਵੇਖ ਲੈਂਦਾ ਉਹਦਾ।
ਮੇਰੀ ਗੱਲ ਸੁਣੋ, ਬੜੇ ਫੋਨ ਕੀਤੇ ਸੀ, ਤੁਹਾਡੇ ਕੋਲ ਟਾਈਮ ਨਹੀਂ ਸੀ। ਮੈਂ ਰਸ ਆਪਣਾ ਕੀ ਹੈ ਜਿਹੜਾ ਰਿਸ਼ਤਾ ਹੱਥੋਂ ਗਵਾ ਦਿੰਦੀ? ਤੁਹਾਡੇ ਇਹ ਜਿਹੜੇ ਨਖਰੇ ਚੱਲਣ ਦੇ ਸੀ ਕੰਮ ਦੇ, ਅੱਜ ਮੈਂ ਇੱਥੇ ਜਾਣਾ, ਅੱਜ ਮੈਂ ਉੱਥੇ ਜਾਣਾ, ਮੇਰੇ ਕੋਲ ਨਹੀਂ ਪਖੰਡ ਹੁੰਦੇ ਤੁਹਾਡੇ ਸੁਣਨ ਵਾਸਤੇ। ਇੰਨਾ ਚੰਗਾ ਰਿਸ਼ਤਾ ਆ, ਕਿਵੇਂ ਗਵਾ ਦਿੰਦੀ ਮੈਂ? ਹੈ ਨਾਲ ਕੁੜੀ ਤਾਂ ਕੱਲ ਨੂੰ ਵਿਆਹ ਨਹੀਂ ਸੀ ਨਾ ਵੈਸੇ ਵੀ। ਨਾਲ ਆਪਣੀਆਂ ਗੱਲਾਂ ਕੀਤੀਆਂ ਭੁੱਲ ਜਾਂਦੇ ਹੋ, ਕੀ ਕਰਦੇ ਹੁੰਦੇ ਹੋ? ਜਦੋਂ ਮੈਂ ਕਹਿਣਾ ਨਾ ਕੰਮ ਇੱਥੇ ਸੈੱਟ ਕਰ ਲੋ, ਜੋ ਥੋੜਾ ਬਹੁਤਾ ਸੀ ਓਨਾ ਹੀ ਚੱਲੇਗਾ, ਕੋਈ ਗੱਲ ਨਹੀਂ, ਕੁੜੀਆਂ ਨੂੰ ਵੇਖਣਾ ਘਰ ਕੁੜੀਆਂ ਵਾਲਾ ਹੈ, ਕੋਈ ਮੁੰਡਾ ਨਹੀਂ ਸਾਡੇ ਘਰ ਚ ਹੈਗਾ, ਮੈਂ ਕੱਲੀ ਕੀ ਕੀ ਕਰਾਂਗੀ? ਤੁਸੀਂ ਕੀ ਕਿਹਾ ਆਣਾ? ਪੈਸਾ ਧੇਲਾ ਕਮਾਣਾ ਇਹ ਮੇਰੇ ਹੀ ਹੈ ਜ਼ਿੰਮੇਵਾਰੀ, ਪੈਸਾ ਮੈਂ ਕਮਾਊਂਗਾ, ਘਰ ਤੂੰ ਸਾਂਭ, ਇਹ ਕੁੜੀਆਂ ਦੀ ਰਾਖੀ ਤੂੰ ਕਰਨੀ ਹੈ, ਧਿਆਨ ਤੂੰ ਰੱਖਣਾ ਹੈ, ਇਹ ਜ਼ਿੰਮੇਵਾਰੀ ਤੇਰੀ ਹੈ। ਹਰ ਚੰਗਾ ਵਧੀਆ ਸਭ ਕੁਝ ਤੂੰ ਵੇਖਣਾ ਵਾ, ਤੂੰ ਵੇਖਣਾ, ਬਚਾ ਕੇ ਰੱਖਣਾ ਹਰ ਚੀਜ਼ ਨੂੰ। ਕੀਤੀ ਨਾ ਮੈਂ ਆਪਣੀ ਜ਼ਿੰਮੇਵਾਰੀ ਪੂਰੀ?
ਨਾ ਤੈਨੂੰ ਜ਼ਿੰਮ-
ਦੱਸ ਦੋ, ਅੱਜ ਦਿਨ ਤੱਕ ਕਿਹੜੀ ਨਹੀਂ ਕੀਤੀ?
ਉਹ ਤੈਨੂੰ ਜ਼ਿੰਮੇਵਾਰੀ ਦਿੱਤੀ ਸੀ, ਪਰ ਇਹ ਨਹੀਂ ਕਿਹਾ ਕਿ ਕੁੜੀ ਦਾ ਰਿਸ਼ਤਾ ਤੂੰ ਆਪਣੀ ਮਰਜ਼ੀ ਨਾਲ ਕਰ ਲੈ।
ਬੱਲੇ ਓਏ ਤੇਰੇ ਸਰਦਾਰਾ, ਅੱਜ ਜਦੋਂ ਚੌਂਕੇ ਦਾ ਕੰਮ ਰੱਜ ਕੇ ਸਿਖਾਇਆ ਉਹਨੂੰ ਪੂਰੀ, ਉਹ ਕੀ ਕਹਿੰਦੇ ਹੁੰਦੇ ਨਾ, ਉਹ ਅੰਗਰੇਜ਼ੀ ਚ ਕੀ ਬੋਲ ਦਿੰਦੇ, ਕੁਕਿੰਗ ਕੋਰਸ ਪੂਰਾ ਕਰਵਾਇਆ, ਬਾਹਰ ਨਹੀਂ ਨੋਟ ਦੇ ਕੇ ਕਰਾਇਆ, ਆਪ ਆਪ ਮੱਥਾ ਮਾਰ ਮਾਰ ਕੇ ਰਾਸ਼ਨ ਬਰਬਾਦ ਕਰ ਕਰਕੇ ਚੰਗੀ ਤਰ੍ਹਾਂ ਉਹਨੂੰ ਸਿਖਾਇਆ। ਉਦੋਂ ਤਾਂ ਨਹੀਂ ਗਿਆ ਕਿ ਪੜ੍ਹਾਈ ਨਹੀਂ ਕਰਾਈ ਤਾਂ ਵੀ ਨਾ ਕਰਾ, ਸਾਰਾ ਕੁਝ ਕਰਾਇਆ, ਸੂਟ ਸੀਨੇ ਕਿਵੇਂ ਹੁੰਦੇ ਉਹ ਵੀ ਸਿਖਾਏ।
ਉਹ ਜਾਣਦਾ ਮੈਂ ਤੂੰ ਜੋ ਕਰਾਇਆ, ਜਾਣਦਾ ਮੈਂ ਜੋ ਤੂੰ ਕੁਛ ਕਰਾਇਆ ਵਾ, ਭੁੱਲ ਨਹੀਂ ਮੈਨੂੰ।
ਹੂੰ ਸਭ ਕੁਝ ਕਰਾ ਲਾਂ ਆ, ਉਹ ਜਿੰਨਾ ਮਰਜ਼ੀ ਮੈਂ ਚੰਗਾ ਕਰ ਲਾਂ, ਤੁਹਾਨੂੰ ਕਿੱਥੋਂ ਚੰਗੀ ਲੱਗਣੀ ਮੈਂ? ਤੁਹਾਨੂੰ ਨਹੀਂ ਮੈਂ ਚੰਗੀ ਲੱਗਣੀ, ਤੁਹਾਨੂੰ ਉਹ ਚੰਗੀ ਲੱਗਦੀ ਬੁੱਢੀ ਜਿਹਦੇ ਕੋਲ ਮਹੀਨੇ ਬਾਅਦ ਪੈਸੇ ਲੈਣ ਚੱਲ ਜਾਂਦੇ ਬੇਸ਼ਰਮਾਂ ਦੀ ਤਰ੍ਹਾਂ, ਹੈ ਉਹ ਚੰਗੀ ਲੱਗਦੀ ਜਿਹਨੇ ਕੁੜੀ ਘਰੋਂ ਕੱਢਤੀ। ਮੈਂ ਕਾਹਤੋਂ ਚੰਗੀ ਲੱਗਣੀ ਤੁਹਾਨੂੰ? ਮੇਰੀ ਗੱਲ ਸੁਣ ਲਓ, ਮੈਂ ਬੜਾ ਸੋਚ ਵਿਚਾਰ ਕੇ ਰਿਸ਼ਤਾ ਕੀਤਾ ਕੁੜੀ ਦਾ ਔਰ ਬੜਾ ਵਧੀਆ ਕੀਤਾ, ਕੋਈ ਕਮੀ ਪੇਸ਼ੀ ਨਹੀਂ ਗੀ। ਕੋਈ ਕਮੀ ਪੇਸ਼ੀ ਮੈਂ ਕਰ ਸਕਦੀ? ਇੰਨੀ ਉਹਨੂੰ ਮੈਂ ਧਿਆਨ ਰੱਖਿਆ ਹਰ ਗੱਲੋਂ, ਐਡੀ ਤੋਂ ਐਡੀ ਕਰਤਾ, ਐਵੇਂ ਕਰਤਾ, ਗੱਲ ਨਾਲ ਲਾ ਕੇ ਵੀ ਰੱਖਿਆ, ਹਿੜਕ ਝਿੜਕ ਵੀ ਮਾਂ ਹੀ ਦਿੰਦੀ ਹੈ। ਹਰ ਗੱਲੋਂ ਜ਼ਿੰਮੇਵਾਰੀ ਪੂਰੀ ਕੀਤੀ ਕਿ ਨਹੀਂ ਕੀਤੀ? ਮਹੱਲੇ 'ਚ ਜਾ ਕੇ ਨਿਕਲ ਕੇ ਪੁੱਛ ਲਓ ਜੇ ਕੁੜੀ ਵੱਲੋਂ ਕੋਈ ਲਾਂਭਾ ਵੀ ਹੋਵੇ। ਰਾਖੀ ਕਰਦੀ ਰਹੀ ਹਾਂ ਦਿਨ ਰਾਤ, ਕਰ ਕਰਕੇ ਐਨਕਾਂ ਲੱਗ ਗਈਆਂ ਮੈਨੂੰ। ਕਿਹੜਾ ਇਹੋ ਜਿਹਾ ਦੱਸੋ ਕੰਮ ਮੈਂ ਨਹੀਂ ਕੀਤਾ ਕੁੜੀ ਵਾਸਤੇ? ਤੇ ਅੱਜ ਰਿਸ਼ਤਾ ਕਰਨ ਲੱਗੇ ਕੀ ਗੱਲ ਮੈਂ ਗਲਤ ਕਰ ਦਾਂਗੀ? ਮੈਨੂੰ ਫਿਕਰ ਨਹੀਂ, ਮੈਨੂੰ ਨਹੀਂ ਪਤਾ ਉਹ 'ਚ ਮੇਰੀ ਗੱਲ ਆਏਗੀ।
ਤਾਂ ਛੱਡ ਗੁੱਸਾ, ਮੁੰਡੇ ਦੀ ਫੋਟੋ ਵਿਖਾ, ਕਿਹੜਾ ਮੁੰਡਾ ਵੇਖਿਆ ਤੂੰ?
ਫੋਟੋ
ਉਹ ਦਿਖਾ ਦੇ ਫੋਟੋ। ਨਾ ਉਹ ਤਾਂ ਬਰੀਕ ਦੀ ਸੂਈ ਦੀ ਆਵਾਜ਼ ਵੀ ਸੁਣ ਲੈਣੀ ਡਿੱਗਣ ਦੀ, ਹੁਣ ਸੁਣਦਾ ਨਹੀਂ ਪਿਆ।
ਸੁਣ ਲਿਆ ਹੈ। ਕਾਲੇ ਕੰਨ ਨੂੰ ਪੈ ਗਏ ਹੋ, ਵਿਖਾ ਦੇਣੀ ਫੋਟੋ। ਹੁਣ ਫੋਟੋ ਹੀ ਹੈ ਮੇਰੇ ਕੋਲ, ਫੋਟੋ 'ਚ ਮੁੰਡਾ ਕੱਢ ਕੇ ਤੇ ਨਹੀਂ ਅੱਗੇ ਲਾ ਕੇ ਬਿਠਾ ਦਾਂਗੀ।
ਉਹ ਤੂੰ ਫੋਟੋ ਵਿਖਾ।
ਹੂੰ, ਮੇਰੀ ਗੱਲ ਸੁਣ ਲਓ, ਜੇ ਫੋਟੋ 'ਚ ਮੁੰਡਾ ਪਸੰਦ ਆ ਗਿਆ ਤੇ ਫਿਰ ਮੇਰੇ ਨਾਲ ਫਾਲਤੂ ਦੀ ਕੋਈ ਗੱਲ ਨਹੀਂ ਜੇ ਕਰਨੀ। ਫੋਟੋ ਤੇ ਹੀ ਵੇਖ ਲੈਣਾ ਕਿ ਮੈਂ ਮੁੰਡਾ ਸੋਹਣਾ ਪਸੰਦ ਕੀਤਾ, ਸਭ ਕੁਝ ਵਧੀਆ। ਟੇਡੇ ਟੇਡੇ ਨਾ ਵੇਖੋ।
ਨਾ ਤੂੰ ਮੁੰਡੇ ਨੂੰ ਆ ਮਿਲੀ ਆ?
ਤੇ ਏਦਾਂ ਹੀ ਇਹਦੇ ਰਿਸ਼ਤੇ ਹੈ, ਪਾਗਲ ਸਮਝਿਆ ਮੈਨੂੰ ਤੁਸੀਂ?
ਉਹ ਮੈਂ ਤਾਂ ਕਹਿੰਦਾ ਕਦੀ
ਉਹ ਮੈਂ ਤਾਂ ਸਬਜ਼ੀ ਲੈਣ ਜਾਵਾਂ ਤੇ ਪੰਜਾਹ ਵਾਰੀ ਕਵਾਂਗੀ ਮੈਨੂੰ ਹੋਰ ਦੇ ਆਲੂ ਕੱਢ ਕੇ, ਹੋਰ ਦੇ ਗੰਢੇ ਕੱਢ ਕੇ, ਤੇ ਮੁੰਡਾ ਮੈਂ ਐਵੇਂ ਲੈ ਆਵਾਂਗੀ। ਲੋ ਇਹ ਮੁੰਡਾ ਮੈਨੂੰ ਵਿਖਾ ਦੇ, ਲੋ ਤੁਸੀਂ ਪਹਿਲਾਂ ਵੇਖ ਲਓ।
ਨਾ ਮੁੰਡਾ ਤਾਂ ਚੰਗਾ, ਪਰ ਤੂੰ ਵੇਖਿਆ ਕਿਤੇ ਲੰਗ ਮਾਰ ਕੇ ਨੀ ਤੁਰਦਾ?
ਚੰਗਾ। ਹੂੰ, ਦੌੜ ਲਵਾ ਕੇ ਵੇਖ ਲਈ ਸੀ ਮੈਂ ਤੇ ਬਹਾਨੇ ਨਾਲ। ਮੈਂ ਕਿਹਾ ਕਾਕਾ ਮੇਰਾ ਪਰਸ ਡਿੱਗ ਪਿਆ ਉੱਥੇ, ਵੇਖੀ ਕਿਤੇ ਕੋਈ ਚੋਰ ਨਾ ਲੈ ਜੇ। ਇੱਕੋ ਲਾਂਗ ਪੁੱਟੀ ਤੇ ਇੰਜ ਇੰਜ ਗਿਆ ਤੇ ਪਰਸ ਫੜ ਕੇ ਲੈ ਆ। ਮੈਂ ਤਾਂ ਚੈੱਕ ਕਰ ਲਿਆ ਤੇ ਅੱਖਾਂ ਵੀ ਸਹੀ ਹੈ, ਕੰਨ ਵੀ ਸਹੀ ਹੈ ਤੇ ਲੱਤਾਂ ਵੀ ਸਹੀ ਹੈ। ਬਸ।
ਕੰਮ ਕੀ ਕਰਦਾ?
ਕੰਮ ਹਾਂ, ਮੈਂ ਹੁਣੇ ਤਾਂ ਦੱਸਿਆ ਤੁਹਾਨੂੰ ਕਿ ਇਹ ਆਪਣਾ ਬ- ਜ਼ਮੀਨ ਬਥੇਰੀ ਹੈ, ਪੰਜ ਕਿੱਲੇ ਜ਼ਮੀਨ ਮੇਨ ਲੱਗਦੀ ਹੈ, ਠੇਕੇ ਟੁੱਕੇ ਦਿੰਦੇ ਨੇ, ਤੇ ਕੱਲਾ ਮੁੰਡਾ ਹੈ, ਪਿਓ ਬਾਹਰ ਹੈ, ਤੇ ਲੋੜ ਹੀ ਨਹੀਂ ਕਿਸੇ ਹੋਰ ਚੀਜ਼ ਦੀ।
ਮੈਂ ਤੈਨੂੰ ਪੁੱਛਿਆ ਕੰਮ ਕੀ ਕਰਦਾ? ਭੰਡਾਰ ਭਰੇ ਹੋਣ ਨਾ ਤੇ ਜਵਾਕ ਵਿਹਲੇ ਹੋ ਤੇ ਖਾਲੀ ਹੋ ਜਾਂਦੇ ਆ।
ਅੱਛਾ।
ਉਹ ਮੰਨ ਲਾ ਕਿ ਸਾਡੇ ਬੈਂਕ ਦੇ ਵਿੱਚ ਅੱਠ ਦਸ ਲੱਖ ਰੁਪਈਆ ਵਾ, ਉਹ ਤੇ ਮੈਂ ਕੰਮ ਕੋਈ ਨਹੀਂ ਕਰਦਾ।
ਹੈ ਅੱਠ ਦਸ ਲੱਖ ਰੁਪਇਆ?
ਉਹ ਮੈਂ ਮੰਨਣ ਨੂੰ ਕਹਿੰਦੇ ਆ
ਹੂੰ, ਮੰਨ ਲੈਨੀ ਆ।
ਕਿ ਜੇਕਰ ਮੈਂ ਕੰਮ ਕੋਈ ਨਹੀਂ ਕਰਦਾ ਤਾਂ ਵਰਤ ਲਾ ਸਾਰੇ, ਵੇਖ ਲਈ ਜਮਾ ਰਹਿੰਦੇ ਆ ਕਿ ਖਾਦੇ ਜਾਂਦੇ ਆ। ਉਹ ਇਸੇ ਕਰਕੇ ਮੈਂ ਤੈਨੂੰ ਪੁੱਛਣਾ ਮੁੰਡਾ ਕੰਮ ਕੀ ਕਰਦਾ?
ਦੱਸਣ ਤਾਂ ਲੱਗੀ ਆ। ਉਹਦੀ ਨਾ ਮਾਂ ਕਹਿੰਦੀ ਸੀ ਕਿ ਮੁੰਡੇ ਨੇ ਨਾ ਅਹ ਗੱਡੀ ਪਵਾਉਣ ਲੱਗਾ ਹੁਣ ਨਵੀਆਂ ਦੋ ਕੁ, ਤੇ ਇੱਕ ਗੱਡੀ ਆਪ ਚਲਾਏਗਾ, ਇੱਕ ਡਰਾਈਵਰ ਚਲਾਏਗਾ, ਸ਼ੌਂਕ ਨੂੰ ਵੈਸੇ ਹੀ ਕਹਿੰਦਾ ਚੱਲ ਨਾਲ ਨਾਲ ਕੰਮ ਕਰ ਲੂੰਗਾ। ਮੇਰੀ ਗੱਲ ਹੋਈ ਸੀ। ਲੈ ਝੂਠ ਨਾ ਜਾਣਿਓ ਆ, ਤੁਸੀਂ ਤਾਂ ਹੁਣ ਮੈਨੂੰ ਕਹਿਣ ਲੱਗੇ ਹੋ ਨਾ, ਮੈਂ ਤਾਂ ਉਹਦੀ ਮਾਂ ਨੂੰ ਕਹਿਤਾ ਘਰ ਆਈ ਨੂੰ, ਮੈਂ ਕਿਹਾ ਭੈਣੇ ਜਿੰਨੀ ਮਰਜ਼ੀ ਤੇਰੀ ਜਾਇਦਾਦ ਹੋਵੇ ਪਰ ਮੁੰਡੇ ਦਾ ਆਪਣਾ ਕੰਮ ਵੀ ਤਾਂ ਕੋਈ ਹੋਣਾ ਚਾਹੀਦਾ ਨਾ। ਤੇ ਕਹਿੰਦੀ ਭੈਣ ਜੀ ਗੱਡੀਆਂ ਪਾਉਣ ਲੱਗੇ ਹੁਣ ਆਪਾਂ, ਨਾਲ ਡਰਾਈਵਰ ਰੱਖ ਲੈਣਾ, ਨਾਲ ਕਹਿੰਦਾ ਮੈਂ ਵੀ ਚਲਾਉਂਗਾ, ਨਾਲ ਚੱਲ ਕਮਾਈ ਵੱਧਦੀ ਜਾਏਗੀ ਵੱਧਦੀ ਜਾਏਗੀ।
ਦੇਖ ਅੰਜੂ, ਮੈਂ ਤੈਨੂੰ ਗੱਲ ਕਹਿਣ ਲੱਗਾ, ਇਹ ਨਾ ਵੀ ਕੱਲ ਨੂੰ ਦੁਨੀਆ ਤਾਨੇ ਮਾਰੇ ਕਿ ਆਪਦੀ ਧੀ ਨਹੀਂ ਸੀ ਤਦ ਗਲਤ ਜਗ੍ਹਾ ਰਿਸ਼ਤਾ ਕਰਤਾ।
ਹੂੰ ਹੂੰ
ਮੁੰਡੇ ਦਾ ਘਰ ਬਾਹਰ ਕੰਮ ਕਰ ਤੇ ਉਹਦੀ ਬੈਕਗ੍ਰਾਉਂਡ ਵੇਖ ਲਈ ਕੀ ਹੈਗੀ ਆ।
ਸਭ ਵਧੀਆ। ਮੈਂ ਤੁਹਾਨੂੰ ਕਹਿ ਤਾਂ ਦਿੱਤਾ, ਕਿੰਨੀ ਵਾਰੀ ਕਵਾਂ, ਇਹੋ ਜਿਹੇ ਘਰ ਬੂਏ ਨਹੀਂ ਲੱਭਦੇ। ਆ ਮੇਰੀ ਤਾਂ ਹਰਪ੍ਰੀਤ ਨੇ ਪੜਨਾ, ਉਹ ਕਹਿੰਦੀ ਮੈਂ ਇਹ ਕਰਨਾ, ਉਹ ਕਰਨਾ, ਬਾਹਰ ਜਾਣਾ। ਨਹੀਂ ਤਾਂ ਇਹੋ ਜਿਹਾ ਘਰ ਬਾਹਰ ਲੱਭੇ ਤੇ ਮੈਂ ਪਿੱਛੇ ਹਟਾਂ? ਤੇ ਮੈਂ ਤਾਂ ਉਹਨੂੰ ਵੀ ਆਪਣੀ ਧੀ ਮੰਨਦੀ। ਮੈਂ ਕਿਹਾ ਚੱਲ ਉਹ ਨਹੀਂ ਤੇ ਉਹ ਸੀ, ਉਹਦਾ ਕਰ ਦੇਣੀ ਵਿਆਹ।
ਸਿਮਰਤ ਨੂੰ ਸੱਦ।
ਹੁਣ ਉਹਨੂੰ ਕੀ ਕਹਿਣਾ ਜੇ ਰੋਟੀ ਪਾਣੀ ਖਾਣ ਲੱਗੀ ਹੋਣੀ ਵਿਚਾਰੀ।
ਉਹ ਆਵਾਜ਼ ਤੇ ਮਾਰ, ਗੱਲ ਕਰਨੀ ਦੋ ਮਿੰਟ।
ਮੇਰੇ ਨਾਲ ਕਰ ਲੋ, ਆਏ ਹੋ।
ਉਹ ਜੋ ਦਾ ਆਇਆ, ਤੇਰੇ ਨਾਲ ਹੀ ਗੱਲਾਂ ਕਰਨ ਆ। ਸਿਮਰਤ ਨੂੰ ਆਵਾਜ਼ ਮਾਰ।
ਨੇ ਕੁੜੀਏ ਸਿਮਰਤ।
ਹਾਂਜੀ ਮਾਮੀ।
ਨਾ ਉੱਥੇ ਜਾ ਕੇ ਬੁਲਾ ਲਿਆ।
ਹਾਂ, ਬੁਲਾ ਕੇ ਲਿਆਨੀ ਆ। ਲਿਆ ਲਿਆ। ਰੋਟੀ ਖਾ ਲਈ ਹੋ?
ਹਮ,
ਅੱਛਾ ਤੇ ਕੋਈ ਨਹੀਂ, ਚੱਲ ਜਾ, ਤੈਨੂੰ ਹੀ ਆਵਾਜ਼ ਦਿੱਤੀ ਐ।
ਮੈਂ ਦੇਵ ਨਹੀਂ ਲਿਆ।
ਮੈਂ ਸਮਝਾਇਆ ਸੀ ਤੈਨੂੰ ਉੱਥੇ ਸਭ ਕੁਝ, ਸੁਣ ਲਿਆ ਈ?
ਹਾਂ ਹਾਂਜੀ।
ਮਾਮੇ ਦੇ ਨਾਲ ਨਾ ਉਹੀ ਗੱਲ ਕਰਨੀ ਓ ਜਿਹਦੇ 'ਚ ਤੇਰੇ ਮਾਮੇ ਤੇ ਮਾਮੀ ਦੇ ਰਿਸ਼ਤੇ 'ਚ ਕੋਈ ਫਰਕ ਨਾ ਪੈ ਜਾਏ। ਸਮਝ ਪਈ ਗੱਲ?
ਹਾਂਜੀ।
ਤੇਰੇ ਹੱਥ ਹੀ ਹੁਣ, ਸਮਝ 'ਚ ਰੱਖੀ, ਨਹੀਂ ਤੇ ਬਾਅਦ ਵਿੱਚ ਮੇਰੇ ਹੱਥ ਬਹੁਤ ਕੁਛ ਹੈਗਾ ਪੁੱਤ। ਮੈਂ ਬਾਰ-ਬਾਰ ਗੱਲ ਨਹੀਂ ਦੁਹਰਾਉਂਦੀ ਹੁੰਦੀ। ਲੈ ਫੜ, ਲੈ ਜਾ।